ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਲੰਧਰ ਹਲਕੇ ਦੇ ਜਿਹੜੀ ਤਹਿਸੀਲ ਲੋਹੀਆਂ ਆ, ਉਹਦੇ ਪਿੰਡ ਗੱਟਾ ਮੰਡੀ ਕਾਸੂ ਦੇ ਵਿੱਚ ਖੜ੍ਹੇ ਆ ਤੇ ਇਸ ਪਿੰਡ ਦੇ ਵਿੱਚ ਅੱਜ ਤੋਂ khalsa aid ਨੇ ਜਿਹੜੀ ਸੇਵਾ ਆਰੰਭ ਕੀਤੀ ਹੈ, ਉਹ ਹੈਗੀ ਆ ਜੀ ਅਸੀਂ ਇੱਥੇ ਜਿਹੜਾ ਇਹਨਾਂ ਦਾ ਆਰਜੀ ਬੰਨ੍ਹ ਆ ਉਹਨੂੰ ਬਣਾਉਣ ਦੀ। ਇਸ ਪਿੰਡ ਦੇ ਵਿੱਚ khalsa aid ਨੇ 2019 ਦੇ ਵਿੱਚ, 2023 ਦੇ ਵਿੱਚ ਆਪਣੀ ਸੇਵਾ ਨਿਭਾਈ ਸੀਗੀ ਤੇ ਜਿਹੜੇ ਅਸੀਂ ਇੱਥੇ ਆਰਜੀ ਬੰਨ੍ਹ ਬੰਨੇ ਸੀਗੇ, ਉਹਨਾਂ ਕਰਕੇ ਇੱਥੋਂ ਦੀ ਹਜ਼ਾਰਾਂ ਏਕੜ ਜਿਹੜੀ ਜ਼ਮੀਨ ਆ ਉਹ ਇਸ ਸਾਲ ਬਚ ਗਈ ਆ। ਬਟ ਫਿਰ ਵੀ ਇੱਕ ਜਿਹੜਾ ਬੰਨ੍ਹ ਆ, ਸਰਕਾਰ ਨੇ ਜ਼ਿੰਮੇਵਾਰੀ ਲਈ ਸੀਗੀ, ਉਹਦਾ 2000 ਫੁੱਟ ਦਾ ਜਿਹੜਾ ਇੱਕ ਏਰੀਆ ਸੀਗਾ ਉਹ ਉਹਨਾਂ ਨੇ ਛੱਡ ਦਿੱਤਾ। ਤੇ ਉਹਦੇ ਕਰਕੇ ਆਪਣੇ ਦੇਖੋ ਤੁਸੀਂ ਖੱਬੇ ਸੱਜੇ ਸਾਰਾ ਪਿੰਡ ਦੀ ਜਿੰਨੀ ਵੀ ਫਸਲ ਆ, ਜਿਹੜਾ ਗਾਰ ਹਜੇ ਤੱਕ ਪਿੰਡ ਦੇ ਵਿੱਚ ਖੜੀ ਆ। ਸੋ ਅੱਜ ਅਸੀਂ ਇੱਥੇ ਅਜੇ ਰਸਤਾ ਬਣਾਉਣਾ ਸ਼ੁਰੂ ਕੀਤਾ ਆ ਤੇ ਕੱਲ ਤੋਂ ਇੱਥੇ ਸਾਡੀ ਜਾਣੀ ਕਿ ਟਰੈਕਟਰ ਦੀ ਸੇਵਾ ਸ਼ੁਰੂ ਹੋਣ ਜਾ ਰਹੀ ਆ ਤੇ ਮਿੱਟੀ ਇੱਥੋਂ ਲਿਆ ਕੇ ਅਸੀਂ ਨਾਲ ਹੀ ਲਾਗੇ, ਇੱਥੋਂ ਜ਼ਿਆਦਾ ਦੂਰ ਨਹੀਂ ਹੈਗੀ, ਇੱਥੋਂ ਕਹਿ ਲਓ ਕਿ 200 ਮੀਟਰ ਤੇ ਇੱਕ ਸਾਨੂੰ ਕਿਸੇ ਨੇ ਜ਼ਮੀਨ ਮਿਲੀ ਹੈ ਜੀ, ਜਿੱਥੋਂ ਅਸੀਂ ਰੇਤਾਂ ਲਿਆ ਕੇ ਤੇ ਇੱਥੇ ਆਰਜੀ ਬੰਨ੍ਹ ਦੀ ਜਿਹੜੀ ਸੇਵਾ ਸ਼ੁਰੂ ਕਰਨ ਜਾ ਰਹੇ ਹਾਂ। ਤੇ ਇਹ ਸਭ ਕੁਝ ਤੁਹਾਡੀ ਸੰਗਤ ਦੇ ਸਹਿਯੋਗ ਦੇ ਨਾਲ ਹੋ ਰਿਹਾ ਆ ਤੇ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਇਸੇ ਤਰੀਕੇ khalsa aid ਨੂੰ ਆਪਣਾ ਜਿੰਨਾ ਵੱਧ ਤੋਂ ਵੱਧ ਹੋ ਸਕੇ ਤੁਸੀਂ ਸਹਿਯੋਗ ਦਿਓ, ਕਿਉਂਕਿ ਇਸ ਏਰੀਏ ਦੇ ਵਿੱਚ ਇਸ ਵਾਰੀ ਕਹਿ ਲਓ ਕਿ ਕੁਦਰਤ ਦੀ ਕਹਿ ਲਓ ਕਿ ਕਰੋਪੀ ਇੰਨੀ ਜ਼ਿਆਦਾ ਤਾਂ ਨਹੀਂ ਆਈ, ਕਿਉਂਕਿ ਜਿਹੜਾ ਸਤਲੁਜ ਨੇ ਇੰਨੀ ਜ਼ਿਆਦਾ ਮਾਰ ਨਹੀਂ ਕੀਤੀ ਹੈਗੀ ਇਸ ਸਾਲ, ਪਰ ਕੁਝ ਪਿੰਡਾਂ ਦੇ ਵਿੱਚ ਜਿਹੜੇ ਨੁਕਸਾਨ ਆ ਉਹ ਉੱਦਾਂ ਹੀ ਕੀਤਾ, ਕਿਉਂਕਿ ਹਜੇ ਤਾਂ ਜਿਹੜੇ 19 ਦੇ ਵੀ ਨਹੀਂ ਲੋਕੀ ਜਿਹੜੇ ਪੈਰਾਂ 'ਤੇ ਆਏ ਸੀਗੇ, ਬਾਅਦ 'ਚੋਂ 23 'ਚ ਉਹਨਾਂ ਦਾ ਨੁਕਸਾਨ ਹੋ ਗਿਆ ਤੇ ਉਹਨਾਂ ਦਾ ਹੀ ਇਹ ਜਿਹੜਾ ਨੁਕਸਾਨ ਆ ਹੁਣ 25 ਦੇ ਵਿੱਚ ਵੀ ਇਸ ਪਿੰਡ ਦੇ ਕੁਝ ਜਿਹਨਾਂ ਦੇ ਘਰਾਂ ਦਾ ਹੋਇਆ ਆ। ਸੋ ਇਸ ਕਰਕੇ ਅਸੀਂ ਅੱਜ ਤੋਂ ਇੱਥੇ ਸੇਵਾ ਆਰੰਭ ਕਰ ਰਹੇ ਹਾਂ ਤੇ ਕਿਰਪਾ ਕਰਕੇ ਤੁਸੀਂ ਸਾਧ ਸੰਗਤ ਜੀ ਸਾਡਾ ਜਿੰਨਾ ਵੱਧ ਤੋਂ ਵੱਧ ਹੋ ਸਕੇ ਇਸ ਸੇਵਾ ਦੇ ਵਿੱਚ ਸਾਡਾ ਸਹਿਯੋਗ ਕਰੋ ਜੀ।